ਮਰਦਾਂ ਦੇ ਸਰੀਰ ਨੂੰ ਸਮਝਣਾ ਜਿੰਨਾ ਹੀ ਆਸਾਨ ਹੈ, ਉਨਾ ਹੀ ਦਿਲਚਸਪ ਵੀ। ਸਾਡੇ ਸਰੀਰ ਦੀਆਂ ਕੁਝ ਇਹੋ ਜਿਹੀਆਂ ਕੁਸ਼ਲਤਾਵਾਂ ਅਤੇ ਫੀਚਰਸ ਹਨ, ਸ਼ਾਇਦ ਉਹਨਾਂ ਬਾਰੇ ਤੁਹਾਨੂੰ ਪਤਾ ਵੀ ਨਹੀਂ ਹੈ ਅਤੇ ਇਹ ਤੁਹਾਡੇ ਲਈ ਕਾਫੀ ਸਰਪ੍ਰਾਈਜ਼ਿੰਗ ਵੀ ਹੋ ਸਕਦੇ ਹਨ। ਜਿੱਦਾਂ ਕਿ ਅਸੀਂ ਹਰੇਕ ਸਵੇਰ ਸੌਂ ਕੇ ਉੱਠਦੇ ਹਾਂ ਤਾਂ ਸਾਡਾ ਕੱਦ ਥੋੜ੍ਹਾ ਜਿਹਾ ਲੰਬਾ ਹੋਇਆ ਹੁੰਦਾ ਹੈ। ਜਿਸ ਤਰ੍ਹਾਂ ਸਾਡਾ ਸਰੀਰ ਹਰ ਰੋਜ਼ ਗਰੋ ਕਰਦਾ ਹੈ, ਉਸੇ ਤਰੀਕੇ ਨਾਲ ਸਾਡੀ ਬਾਡੀ ਨੂੰ ਕਈ ਤਰ੍ਹਾਂ ਦੇ ਬਦਲਾਅ ਵੀ ਚੇਂਜ ਕਰਦੇ ਰਹਿੰਦੇ ਹਨ, ਚਾਹੇ ਉਹ ਮੇਲ ਹੋਣ ਚਾਹੇ ਫੀਮੇਲ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਹੀ ਮੈਂ ਮਰਦਾਂ ਦੇ ਬਾਰੇ ਕੁਝ ਜਾਣਕਾਰੀਆਂ ਦੇਵਾਂਗਾ। ਏਜਿੰਗ, ਉਮਰ ਦਾ ਵਧਣਾ ਮਨੁੱਖੀ ਸਰੀਰ ਦੀ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਨਹੀਂ ਜਾ ਸਕਦਾ। ਜਿੱਦਾਂ ਜਿੱਦਾਂ ਸਾਡੀ ਉਮਰ ਵੱਧਦੀ ਰਹਿੰਦੀ ਆ, ਉਸੇ ਤਰੀਕੇ ਨਾਲ ਸਾਡੀ ਬਾਡੀ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ ਹੁੰਦੇ ਰਹਿੰਦੇ ਹਨ। ਅਗਰ ਸਲੋ ਏਜਿੰਗ ਦੀ ਗੱਲ ਕੀਤੀ ਜਾਵੇ ਤਾਂ ਔਰਤਾਂ ਦੀ ਬਜਾਏ ਮਰਦਾਂ ਦੀ ਏਜਿੰਗ ਪ੍ਰੋਸੈਸ ਥੋੜ੍ਹੀ ਸਲੋ ਹੁੰਦੀ ਹੈ, ਜਿਸ ਦਾ ਰੀਜ਼ਨ ਹੁੰਦਾ ਹੈ ਕੋਲੇਜਨ। ਕੋਲੇਜਨ ਇੱਕ ਤਰ੍ਹਾਂ ਦਾ ਪ੍ਰੋਟੀਨ ਹੁੰਦਾ ਹੈ ਜਿਹੜੀ ਸਾਡੀ ਸਰੀਰ ਦੇ ਵਿੱਚ, ਸਾਡੀ ਸਕਿਨ ਦੇ ਵਿੱਚ ਬਣਦਾ ਰਹਿੰਦਾ ਹੈ ਅਤੇ ਇਸੇ ਕੋਲੇਜਨ ਦੇ ਕਰਕੇ ਸਾਡੀ ਜਿਹੜੀ ਚਮੜੀ ਆ ਉਹ ਸੁੰਦਰ ਅਤੇ ਜਵਾਨ ਬਣੀ ਰਹਿੰਦੀ ਹੈ। ਇਸੇ ਵਜ੍ਹਾ ਕਰਕੇ ਮਰਦਾਂ ਦੇ ਫੇਸ ਤੇ ਜੋ ਕੋਲੇਜਨ ਹੁੰਦਾ ਹੈ ਉਸ ਦੀ ਘਟਣ ਦੀ ਪ੍ਰਕਿਰਿਆ ਥੋੜ੍ਹੀ ਜਿਹੀ ਹੌਲੀ ਹੁੰਦੀ ਹੈ। ਔਰਤਾਂ ਦੇ ਚਿਹਰੇ ਦੀ ਚਮੜੀ ਤੋਂ ਕੋਲੇਜਨ ਥੋੜ੍ਹਾ ਸਪੀਡ ਨਾਲ ਘਟਦਾ ਹੈ, ਜਿਸ ਦੇ ਕਾਰਨ ਉਹਨਾਂ ਦੀ ਚਮੜੀ ਦੇ ਵਿੱਚ ਝੁਰੜੀਆਂ ਅਤੇ ਏਜਿੰਗ ਦੇ ਲੱਛਣ ਦਿਸਣੇ ਸ਼ੁਰੂ ਹੋ ਜਾਂਦੇ ਹਨ ਅਤੇ ਮਰਦਾਂ ਦੇ ਵਿੱਚ ਉਮਰ ਵਧਣ ਦੇ ਲੱਛਣ ਹੌਲੀ-ਹੌਲੀ ਅਤੇ ਦੇਰ ਨਾਲ ਆਉਂਦੇ ਹਨ। ਅਗਰ ਅਸੀਂ ਆਪਣੀ ਸਕਿਨ ਦਾ ਧਿਆਨ ਨਹੀਂ ਰੱਖਦੇ ਤਾਂ ਆਪਣੀ ਚਮੜੀ ਉਮਰ ਤੋਂ ਪਹਿਲਾਂ ਹੀ ਬੁੱਢੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਦੇ ਲਈ ਮਰਦਾਂ ਨੂੰ ਵੀ ਆਪਣੀ ਸਕਿਨ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਮਰਦਾਂ ਦੇ ਚਿਹਰੇ ਤੇ ਸੰਘਣੀ ਦਾੜ੍ਹੀ ਉਹਦੀ ਲੁੱਕਸ ਤੋਂ ਲੈ ਕੇ ਉਹਦੀ ਪਰਸਨੈਲਿਟੀ ਨੂੰ ਟੋਟਲੀ ਚੇਂਜ ਕਰ ਦਿੰਦੀ ਹੈ। ਇੱਦਾਂ ਨਹੀਂ ਹੁੰਦਾ ਕਿ ਔਰਤਾਂ ਦੇ ਚਿਹਰੇ ਤੇ ਵਾਲ ਨਹੀਂ ਹੁੰਦੇ, ਉਹਨਾਂ ਦੇ ਚਿਹਰੇ ਤੇ ਵੀ ਹੁੰਦੇ ਹਨ, ਪਰ ਉਹ ਬਹੁਤ ਹੀ ਬਰੀਕ ਵਾਲ ਹੁੰਦੇ ਹਨ ਅਤੇ ਔਰਤਾਂ ਦੇ ਚਿਹਰੇ ਦੇ ਵਾਲ ਲੰਬੇ ਵੀ ਨਹੀਂ ਹੁੰਦੇ। ਉਸ ਦਾ ਕਾਰਨ ਕੀ ਹੁੰਦਾ ਹੈ ਕਿ ਮਰਦਾਂ ਦੇ ਵਿੱਚ ਇੱਕ ਟੈਸਟੋਸਟੇਰੋਨ ਨਾਮ ਦਾ ਜੋ ਹਾਰਮੋਨ ਹੈ ਉਹ ਔਰਤਾਂ ਦੇ ਮੁਕਾਬਲੇ ਜ਼ਿਆਦਾ ਹੁੰਦਾ ਹੈ ਅਤੇ ਇਸ ਦੀ ਵਜ੍ਹਾ ਦੇ ਨਾਲ ਹੀ ਮਰਦਾਂ ਦੇ ਚਿਹਰੇ ਤੇ ਮੁੱਛਾਂ ਤੇ ਦਾੜ੍ਹੀ ਆਉਂਦੀਆਂ ਹਨ। ਇਸੇ ਕਰਕੇ ਚੜ੍ਹਦੀ ਜਵਾਨੀ ਦੇ ਵਿੱਚ ਜਦੋਂ ਟੈਸਟੋਸਟੇਰੋਨ ਨਾਮ ਦਾ ਹਾਰਮੋਨ ਜ਼ਿਆਦਾ ਵੱਧਦਾ ਹੈ, ਉਦੋਂ ਹੀ ਮੁੱਛਾਂ ਤੇ ਦਾੜ੍ਹੀ ਦੀ ਗਰੋਥ ਮੁੰਡਿਆਂ ਦੇ ਵਿੱਚ ਹੋਣ ਲੱਗਦੀ ਹੈ। ਪੱਚੀ ਤੋਂ ਤੀਹ ਸਾਲ ਦੀ ਉਮਰ ਦੇ ਵਿੱਚ ਦਾੜ੍ਹੀ ਬਿਲਕੁਲ ਸੰਘਣੀ ਅਤੇ ਬਹੁਤ ਹੀ ਗਰੋਥਦਾਰ ਨਾਲ ਹੁੰਦੀ ਹੈ। ਕਈ ਲੋਕਾਂ ਦੇ ਫੇਸ ਤੇ ਦਾੜ੍ਹੀ ਨਾ ਆਉਣ ਦੀ ਸਮੱਸਿਆ ਹੁੰਦੀ ਹੈ ਜਾਂ ਤਾਂ ਬਹੁਤ ਹੀ ਬੈਡਲੀ ਆਉਂਦੀ ਹੈ, ਪਰ ਇਹ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਇਹ ਵੀ ਇੱਕ ਗੰਜੇਪਨ ਦੀ ਤਰ੍ਹਾਂ ਹੈਰੀਡਿਟਰੀ ਮਾਂ-ਬਾਪ ਤੋਂ ਮਿਲਿਆ ਹੋਇਆ ਇੱਕ ਤੱਤ ਹੁੰਦਾ ਹੈ। ਸਭ ਤੋਂ ਪਹਿਲਾਂ ਆਪਣੇ ਦਿਮਾਗ ਤੋਂ ਇਹ ਮਿੱਥ ਕੱਢ ਦਿਓ ਕਿ ਜ਼ਿਆਦਾ ਸ਼ੇਵ ਕਰਨ ਦੇ ਨਾਲ ਦਾੜ੍ਹੀ ਜ਼ਿਆਦਾ ਵੱਧਦੀ ਹੈ। ਦਾੜ੍ਹੀ ਤਦ ਹੀ ਵੱਧਦੀ ਹੈ ਜਦ ਇਸ ਨੂੰ ਅਸੀਂ ਲੰਬਾ ਕਰੀਏ ਜਾਂ ਇਸ ਨੂੰ ਅਸੀਂ ਨਾ ਕੱਟੀਏ। ਇਸ ਦੀ ਗਰੋਥ ਕਰਨ ਲਈ ਸਾਨੂੰ ਦਾੜ੍ਹੀ ਰੱਖਣੀ ਪੈਂਦੀ ਹੈ, ਤਦ ਹੀ ਦਾੜ੍ਹੀ ਵੱਧਦੀ ਹੈ। ਐਡਮ ਐਪਲ, ਜਿਵੇਂ ਤੇ ਸਾਰਿਆਂ ਨੂੰ ਪਤਾ ਹੀ ਹੈ, ਅੱਲ੍ਹੜਪਨ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਬਦਲਾਵ ਹੁੰਦੇ ਹਨ। ਉਹਨਾਂ ਸਾਰੇ ਬਦਲਾਵਾਂ ਦੇ ਵਿੱਚ ਇੱਕ ਹੈ ਗਰੋਥ ਆਫ ਐਡਮ ਐਪਲ, ਜਿਹੜੀ ਕਿ ਗਲੇ ਦੀ ਘੰਡੀ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਐਡਮ ਐਪਲ ਯਾਨੀ ਕਿ ਘੰਡੀ, ਇਹ ਸਿਰਫ ਮਨੁੱਖਾਂ ਦੇ ਨਹੀਂ ਹੁੰਦਾ, ਇਹ ਜਾਨਵਰਾਂ ਦੇ ਵਿੱਚ ਵੀ ਪਾਇਆ ਜਾਂਦਾ ਹੈ।
ਜਾਨਵਰਾਂ ਦੇ ਵਿੱਚ ਵੀ ਮੇਲ ਘੰਡੀ ਦਾ ਸਾਈਜ਼ ਫੀਮੇਲ ਦੇ ਗਲ ਦੀ ਘੰਡੀ ਨਾਲੋਂ ਜ਼ਿਆਦਾ ਹੁੰਦਾ ਹੈ। ਐਡਮ ਐਪਲ ਸਾਡੇ ਗਲ ਦੀ ਇੱਕ ਲਚਕੀਲੀ ਅਤੇ ਬਹੁਤ ਹੀ ਸਖਤ ਹੱਡੀ ਹੁੰਦੀ ਹੈ, ਜਿਹੜੀ ਕਿ ਲਾਰਿੰਕਸ ਨੂੰ ਕਵਰ ਕਰਦੀ ਹੈ। ਜਿੱਦਾਂ ਜਿੱਦਾਂ ਲੇਰਿੰਕਸ ਦਾ ਸਾਈਜ਼ ਵੱਧਦਾ ਹੈ, ਉੱਦਾਂ ਉੱਦਾਂ ਇਸ ਘੰਡੀ ਯਾਨੀ ਕਿ ਐਡਮ ਐਪਲ ਦਾ ਸਾਈਜ਼ ਵੀ ਵਧਣ ਲੱਗਦਾ ਹੈ। ਅਤੇ ਮਰਦਾਂ ਦੀ ਭਾਰੀ ਆਵਾਜ਼ ਜਾਂ ਫਿਰ ਹਾਈ ਪਿਚ ਆਵਾਜ਼ ਲੇਰਿੰਕਸ ਦੇ ਸਾਈਜ਼ ਦੇ ਕਰਕੇ ਹੀ ਹੁੰਦੀ ਹੈ ਅਤੇ ਔਰਤਾਂ ਦੇ ਵਿੱਚ ਘੰਡੀ ਦਾ ਸਾਈਜ਼ ਬਹੁਤ ਹੀ ਛੋਟਾ ਹੁੰਦਾ ਹੈ, ਜਿਸ ਦੇ ਕਰਕੇ ਉਹਨਾਂ ਦੀ ਆਵਾਜ਼ ਬਹੁਤ ਹੀ ਸੁਰੀਲੀ ਤੇ ਪਤਲੀ ਹੁੰਦੀ ਹੈ। ਬਾਲਡਨੈਸ ਯਾਨੀ ਕਿ ਗੰਜਾਪਨ। ਗੰਜਾਪਨ ਸਾਡੇ ਸਾਰਿਆਂ ਲਈ ਕਿਸੇ ਵੀ ਡਰਾਵਣੇ ਸੁਪਨੇ ਤੋਂ ਜ਼ਿਆਦਾ ਭਿਅੰਕਰ ਸਾਨੂੰ ਲੱਗਦਾ। ਅਗਰ ਤੁਹਾਡੇ ਵਾਲ ਝੜਦੇ ਹਨ ਤੇ ਇਸ ਲਈ ਤੁਹਾਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਡਰਮਾਟੋਲੋਜੀ ਦੀ ਇੱਕ ਰਿਸਰਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਆਮ ਤੌਰ ਤੇ ਲੋਕਾਂ ਦੇ ਨਹਾਉਂਦੇ ਸਮੇਂ ਪੰਜਾਹ ਤੋਂ ਲੈ ਕੇ ਸੌ ਵਾਲ ਝੜਨਾ ਆਮ ਗੱਲ ਹੁੰਦੀ ਹੈ ਅਤੇ ਸਾਡੇ ਸਿਰ ਤੋਂ ਅਗਰ ਪੰਜਾਹ ਤੋਂ ਲੈ ਕੇ ਸੌ ਤੱਕ ਵਾਲ ਝੜ ਜਾਂਦੇ ਹਨ ਤੇ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਸਾਡੇ ਸਿਰ ਤੇ ਬਹੁਤ ਹੀ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਵਾਲ ਹੁੰਦੇ ਹਨ। ਪਰ ਗੰਜਾਪਨ ਬਹੁਤ ਸਾਰੇ ਲੋਕਾਂ ਲਈ ਬਹੁਤ ਹੀ ਭਿਆਨਕ ਸਮੱਸਿਆ ਬਣਿਆ ਹੋਇਆ ਹੈ। ਗੰਜਾਪਨ ਹੋਣਾ ਇੱਕ ਪਿਤਾ ਪੁਰਖੀ ਹੁੰਦਾ ਹੈ। ਅਗਰ ਕਿਸੇ ਦੇ ਪਿਤਾ ਨੂੰ ਗੰਜਾਪਨ ਹੈ ਤਾਂ ਉਸਦੇ ਬੱਚੇ ਨੂੰ ਵੀ ਹੋਣ ਦੀ ਸੰਭਾਵਨਾ ਹੁੰਦੀ ਹੈ। ਇਸ ਤੋਂ ਇਲਾਵਾ ਫਿਜ਼ੀਕਲ ਐਕਟੀਵਿਟੀ, ਅਨਹੈਲਦੀ ਖਾਣਾ ਪੀਣਾ ਅਤੇ ਸਟ੍ਰੈਸ ਵੀ ਗੰਜਾਪਨ ਦੇ ਕਾਰਨ ਬਣਦੇ ਹਨ। ਗੰਜੇਪਨ ਦੇ ਲੱਛਣ ਚੜ੍ਹਦੀ ਜਵਾਨੀ ਵਿੱਚ ਵੀ ਦਿਖਣੇ ਸ਼ੁਰੂ ਹੋ ਜਾਂਦੇ ਹਨ, ਲੇਕਿਨ ਤੁਹਾਨੂੰ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਪੂਰੇ ਗੰਜੇਪਨ ਦੇ ਵਿੱਚ ਪੰਦਰਾਂ ਤੋਂ ਲੈ ਕੇ ਪੱਚੀ ਸਾਲ ਤੱਕ ਲੱਗ ਸਕਦੇ ਹਨ। ਲਿਸਨਿੰਗ, ਜਦੋਂ ਕੋਈ ਮੇਲ ਕਿਸੇ ਦੀ ਆਵਾਜ਼ ਨੂੰ ਸੁਣਦਾ ਹੈ ਤਾਂ ਉਸ ਵਕਤ ਉਹ ਸਿਰਫ ਆਪਣਾ ਅੱਧਾ ਦਿਮਾਗ ਹੀ ਵਰਤੋਂ ਕਰਦਾ ਹੈ ਅਤੇ ਇਹ ਇੱਕ ਰੀਜ਼ਨ ਹੋ ਸਕਦਾ ਹੈ ਗੱਲਾਂ ਕਰਦੇ ਸਮੇਂ ਲੇਡੀਜ਼ ਦੇ ਚਿੜ ਜਾਣ ਦਾ। ਲੇਕਿਨ ਇਸ ਦਾ ਮਤਲਬ ਇਹ ਨਹੀਂ ਹੈ ਕਿ ਔਰਤਾਂ ਦਾ ਦਿਮਾਗ ਮਰਦਾਂ ਦੇ ਮੁਕਾਬਲੇ ਜ਼ਿਆਦਾ ਤੇਜ਼ ਹੁੰਦਾ ਹੈ ਅਤੇ ਉਹ ਪੂਰਾ ਦਿਮਾਗ ਯੂਜ਼ ਕਰਦੀਆਂ ਹਨ। ਅਸਲੀਅਤ ਇਹ ਹੈ ਕਿ ਉਹਨਾਂ ਨੂੰ ਸੁਣਨ ਲਈ ਅਤੇ ਲੈਂਗੁਏਜ ਨੂੰ ਪ੍ਰੋਸੈਸ ਕਰਨ ਲਈ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਅਤੇ ਮਰਦਾਂ ਨੂੰ ਇਹੋ ਜਿਹੀ ਮਿਹਨਤ ਨਹੀਂ ਕਰਨੀ ਪੈਂਦੀ ਅਤੇ ਇਹ ਇਹੀ ਕਾਰਨ ਹੈ ਕਿ ਔਰਤਾਂ ਹਰ ਕੰਮ ਕਰਨ ਲਈ ਆਪਣਾ ਪੂਰਾ ਦਿਮਾਗ ਕੰਸੰਟਰੇਟ ਕਰਦੀਆਂ ਹਨ ਅਤੇ ਅਤੇ ਪੁਰਸ਼ਾਂ ਲਈ ਇਹ ਪ੍ਰੋਸੈਸ ਬਹੁਤ ਹੀ ਸਿੰਪਲ ਹੁੰਦੀ ਹੈ। ਪੂਰਾ ਦਿਮਾਗ ਇੱਕ ਵੇਲੇ ਯੂਜ਼ ਕਰਨ ਦੀ ਇਹ ਪ੍ਰੋਸੈਸ ਹੁੰਦੀ ਹੈ ਕਿ ਔਰਤਾਂ ਇੱਕ ਵੇਲੇ ਦੋ ਭਾਸ਼ਾਵਾਂ ਨੂੰ ਸੁਣ ਸਕਦੀਆਂ ਹਨ, ਦੋ ਕਨਵਰਜੇਸ਼ਨ ਨੂੰ ਸੁਣ ਸਕਦੀਆਂ ਹਨ। ਬਿਗਰ ਬ੍ਰੇਨ, ਇਹ ਫੈਕਟ ਵੈਸੇ ਤਾਂ ਸੱਚ ਹੀ ਹੈ ਅਤੇ ਨਿਊਰੋਲੋਜੀਕਲੀ ਵੀ ਇਹ ਸਾਇੰਟੀਫਿਕਲੀ ਪ੍ਰੂਵਨ ਹੈ। ਸੋਚਿਆ ਜਾਵੇ ਤਾਂ ਪੁਰਸ਼ਾਂ ਦੇ ਸਰੀਰ ਦੀ ਬਣਾਵਟ ਮਹਿਲਾਵਾਂ ਦੇ ਸਰੀਰ ਦੀ ਬਣਾਵਟ ਨਾਲੋਂ ਕਾਫੀ ਵੱਡੀ ਹੁੰਦੀ ਹੈ ਅਤੇ ਨਾਲ ਨਾਲ ਸਰੀਰ ਦੇ ਜੋ ਮਸਲਸ ਹੁੰਦੇ ਨੇ ਉਹ ਵੀ ਜ਼ਿਆਦਾ ਹੁੰਦੇ ਹਨ, ਜਿਨ੍ਹਾਂ ਨੂੰ ਕੰਟਰੋਲ ਕਰਨ ਲਈ ਦਿਮਾਗ ਦੇ ਵਿੱਚ ਜ਼ਿਆਦਾ ਨਿਊਰੋਨਸ ਦੀ ਲੋੜ ਹੁੰਦੀ ਹੈ। ਇਸ ਦੇ ਕਾਰਨ ਬ੍ਰੇਨ ਦੀ ਐਕਟੀਵਿਟੀ ਵੀ ਕਾਫੀ ਵੱਧ ਜਾਂਦੀ ਹੈ। ਇੱਕ ਸਾਇੰਟੀਫਿਕ ਰਿਸਰਚ ਤੋਂ ਇਹ ਪਤਾ ਚੱਲਿਆ ਹੈ ਕਿ ਪੁਰਸ਼ਾਂ ਦਾ ਦਿਮਾਗ ਮਹਿਲਾਵਾਂ ਦੇ ਦਿਮਾਗ ਦੇ ਨਾਲੋਂ ਦਸ ਗੁਣਾ ਜ਼ਿਆਦਾ ਵੱਡਾ ਹੁੰਦਾ ਹੈ। ਪਰ ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਪੁਰਸ਼ ਔਰਤਾਂ ਦੇ ਨਾਲੋਂ ਜ਼ਿਆਦਾ ਅਕਲਮੰਦ ਅਤੇ ਸਮਾਰਟ ਹੁੰਦੇ ਹਨ, ਪਰ ਟੈਕਨੀਕਲੀ ਦੋਨਾਂ ਦੇ ਬ੍ਰੇਨ ਦੇ ਵਿੱਚ ਕਾਫੀ ਫਰਕ ਹੁੰਦਾ ਹੈ। ਇਮੋਸ਼ਨਸ, ਪੁਰਸ਼ਾਂ ਅਤੇ ਇਮੋਸ਼ਨ ਦਾ ਰਿਸ਼ਤਾ ਬਹੁਤ ਹੀ ਦੂਰ ਦਾ ਹੈ। ਇਹ ਇਸ ਲਈ ਹੁੰਦਾ ਹੈ ਕਿਉਂਕਿ ਮਰਦ ਹਮੇਸ਼ਾ ਹੀ ਗੱਲਬਾਤ ਦੇ ਦੌਰਾਨ ਲੌਜਿਕ ਅਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਇਹੀ ਵਜ੍ਹਾ ਹੁੰਦੀ ਹੈ ਕਿ ਮਰਦ ਆਪਣੇ ਇਮੋਸ਼ਨਸ ਨੂੰ ਠੀਕ ਤਰ੍ਹਾਂ ਐਕਸਪ੍ਰੈਸ ਨਹੀਂ ਕਰ ਪਾਉਂਦੇ। ਐਸੀ ਇਹੀ ਵਜ੍ਹਾ ਹੁੰਦੀ ਹੈ ਕਿ ਔਰਤਾਂ ਹਮੇਸ਼ਾ ਹੀ ਸ਼ਿਕਾਇਤ ਕਰਦੀਆਂ ਹਨ ਕਿ ਉਹਨਾਂ ਦੀ ਗੱਲਬਾਤ ਨੂੰ ਮਰਦ ਚੰਗੀ ਤਰ੍ਹਾਂ ਸਮਝ ਨਹੀਂ ਪਾਏ ਅਤੇ ਇਸੀ ਵਜ੍ਹਾ ਦੇ ਨਾਲ ਮਰਦ ਔਰਤਾਂ ਦੇ ਨਾਲ ਕਨੈਕਟ ਵੀ ਨਹੀਂ ਕਰ ਪਾਉਂਦੇ। ਇਹੀ ਕਾਰਨ ਹੁੰਦਾ ਹੈ ਕਿ ਮਰਦ ਆਪਣੇ ਪਿਆਰ ਦੀਆਂ ਭਾਵਨਾਵਾਂ ਨੂੰ ਔਰਤ ਨੂੰ ਸਮਝਾਉਣ ਦੇ ਵਿੱਚ ਅਸਮਰਥ ਹੁੰਦੇ ਹਨ, ਪਰ ਉਹ ਆਪਣੇ ਐਕਸ਼ਨਸ ਤੇ ਗੈਸਚਰ ਦਾ ਸਹਾਰਾ ਲੈ ਕੇ ਹੀ ਆਪਣੇ ਪਿਆਰ ਦੇ ਇਮੋਸ਼ਨਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ। ਥਿਕ ਸਕਿਨ, ਇਹਦਾ ਮਤਲਬ ਇਹ ਹੈ ਕਿ ਮਰਦਾਂ ਦੀ ਜਿਹੜੀ ਚਮੜੀ ਹੁੰਦੀ ਹੈ ਔਰਤਾਂ ਦੀ ਚਮੜੀ ਦੇ ਮੁਕਾਬਲੇ ਥੋੜੀ ਮੋਟੀ ਹੁੰਦੀ ਹੈ। ਔਰਤਾਂ ਦੇ ਮੁਕਾਬਲੇ ਮਰਦਾਂ ਦੀ ਚਮੜੀ ਪੱਚੀ ਪਰਸੈਂਟ ਤੱਕ ਮੋਟੀ ਹੋ ਸਕਦੀ ਹੈ। ਇਹ ਵੀ ਇੱਕ ਕਾਰਨ ਹੋ ਸਕਦਾ ਹੈ ਮਰਦਾਂ ਦੀ ਸਲੋ ਏਜਿੰਗ ਦਾ ਅਤੇ ਮੋਟੀ ਚਮੜੀ ਹੋਣ ਦੇ ਕਾਰਨ ਮਰਦਾਂ ਨੂੰ ਉਹਨਾਂ ਦੇ ਮੂੰਹ ਤੇ ਪਏ ਪੰਚਾਂ ਦਾ ਕੋਈ ਜ਼ਿਆਦਾ ਅਸਰ ਨਹੀਂ ਹੁੰਦਾ। ਅਗਰ ਉਹੀ ਔਰਤਾਂ ਦੇ ਹੁੰਦਾ ਹੈ ਤੇ ਫੇਸ ਲਾਲ ਹੋ ਜਾਂਦਾ ਹੈ। ਇਸ ਮੋਟੀ ਸਕਿਨ ਦਾ ਸਭ ਤੋਂ ਵੱਡਾ ਕਾਰਨ ਟੈਸਟੋਸਟੇਰੋਨ ਹਾਰਮੋਨਸ ਹੁੰਦਾ ਹੈ। ਇਸ ਤੇ ਹਾਰਮੋਨ ਦੇ ਵਧਣ ਘਟਣ ਦੇ ਨਾਲ ਸਕਿਨ ਦਾ ਸਾਈਜ਼ ਮੋਟਾ ਹੁੰਦਾ ਹੈ। ਦੋਸਤੋ, ਇਹ ਸੀ ਕੁਝ ਇੰਟਰਸਟਿੰਗ ਗੱਲਾਂ। ਅਗਰ ਤੁਹਾਨੂੰ ਇਹ ਪਸੰਦ ਆਈਆਂ ਹੋਣ, ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ, ਫੋਲੋ ਕਰੋ। ਧੰਨਵਾਦ।